ਦੋ ਜੂਨ ਤੋਂ ਡੇਰਾ ਬਾਬਾ ਨਾਨਕ ਦੇ ਗੁਰਦੁਆਰਾ ਦਰਬਾਰ ਸਾਹਿਬ ਵਿਚ ਅਰਦਾਸ ਕਰਕੇ ਸੰਗਤ ਰਵਾਨਾ ਹੋਈ ਪਟਾਲਾ ਪੌਂਚਨ ਤੇ ਸੰਗਤਾਂ ਦਾ ਵਾਖ ਵਾਖ ਥਾਵਾਂ ਤੇ ਨਿੱਘਾ ਸਵਾਗਤ ਕੀਤਾ ਗਿਆ ਇਸ ਮੌਕੇ ਗੱਲਬਾਤ ਕੀਤੀ ਗਈ ਸੰਗਤ ਨੇ ਕਿ ਆ ਪਿਛਲੇ 30 ਸਾਲ ਤੋਂ ਇਹ ਪੈਦਲ ਯਾਤਰਾ ਸ਼੍ਰੀ ਹਿਮਕੁੰਡ ਸਾਹਿਬ ਲਈ ਰਵਾਨਾ ਹੁੰਦੀ ਹੈ 1 ਮਹੀਨੇ ਦੀ ਪੂਰੀ ਯਾਤਰਾ ਹੈ 2 ਜੂਨ ਤੋਂ ਸ਼ੁਰੂ ਹੋ ਕੇ 2 ਜੁਲਾਈ ਨੂੰ ਸ਼੍ਰੀ ਹਿਮਕੁੰਡ ਸਾਹਿਬ ਪਹੁੰਚ ਸੰਗਤਾਂ ਨੂੰ ਇਸ ਸਤਾਪਦੀ ਗਰਮੀ ਦਾ ਕੁਈ ਵਿਅਸਾ ਨਹੀਂ ਐ ਸੰਗਤ ਰੋਜ਼ਾਨਾ 80 ਕਿਲੋਮੀਟਰ ਤੋਂ ਵੱਧ ਦਾ ਸਫ਼ਰ ਤੈਅ ਕਰਦੀ ਐ ਵਕ ਵਕ ਪੜਾਵਾਂ ਤੇ ਸੰਗਤ ਦਾ ਰਹਿਮ ਸਹਿਨ ਦਾ ਪ੍ਰਬੰਧ ਵੀ ਕੀਤਾ ਜਾਂਦਾ ਐ ਇਹ 10-12 ਸਾਲ ਤੋਂ ਦਾਸ ਸੰਗਤ ਦੇ ਨਾਲ ਜਾ ਰਿਹਾ ਹੈ ਤੇ ਇਹ ਸੰਗਤ ਦਾ ਅਤਿ ਸਾਧ ਦੇਖਣੀ ਵਾਲਾ ਹੁੰਦਾ ਹੈ ਜਿੱਦਾਂ ਕਲਗੀਆਂ ਵਾਲਨ ਆਪ ਹੀ ਲਈ ਜਾ ਰਿਹਾ ਏ ਵੀ ਕਿਸੇ ਦੇ ਪੈਰ ਹੀ ਨਹੀਂ ਜਿੱਦਾਂ ਧਰਤੀ ਤੇ ਲੱਗਦੇ ਜਿੰਨੀ ਗਰਮੀ ਹੁੰਦੀ ਐ ਜਿੰਨਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲੇ ਕਠਨ ਯਾਤਰਾ ਐ ਤੇ ਜਿੰਨੀਆਂ ਵਰਦ ਵਰਦ ਵਿਸ਼ਤਾ ਦੇ ਵਿੱਚ ਸਾਡੀਆਂ ਮਾਵਾਂ ਨੇ ਸਾਡੇ ਬਜ਼ੁਰਗ ਨੇ ਤੇ ਕਈ ਵਾਰੀ ਸੋਚੀਦਾ ਜਦੋਂ ਅਸੀਂ ਘਰ ਦੇ ਵਿੱਚ ਹੁੰਦੇ ਆ 10 ਕਦਮ ਵੀ ਚੱਲ ਨਹੀਂ ਸਕਦੇ ਗਰਮੀ ਦੇ ਵਿੱਚ ਪਰ ਗੁਰੂ ਦੀ ਬਖਸ਼ਿਸ਼ ਹੈ ਰਹਿਮਤ ਹੈ 35 40 ਕਿਲੋਮੀਟਰ ਰੋਜ਼ ਇਹ ਸਫ਼ਰ ਤੈਅ ਕਰਨਾ ਉਦੋਂ ਗਰਮੀ ਉਹਦਾ ਵੀ ਪੂਰੀ ਰੁੱਤ ਹੈ ਜੂਨ ਦਾ ਮਹੀਨਾ ਹੈ ਤੇ ਗੁਰੂ ਦੀ અપਾਰ ਬਖਸ਼ਿਸ਼ ਹੈ ਰਹਿਮਤ ਹੈ ਕਿ ਗੁਰੂ ਆਪ ਇਸ ਅੰਗ ਸੰਗ ਸਾਈ ਹੈ ਕਲਗੀਆਂ ਦਾ ਪਾਸ਼ਾ ਜਿਸ ਤਰ੍ਹਾਂ ਸੰਗਤ ਜਾਂਦੀ ਹੈ ਤੇ ਜਦੋਂ ਸੰਗਤਾਂ ਨਮਸਕਾਰ ਕਰਦੀਆਂ ਕਿ ਗੱਡੀ ਤੇ ਲੰਘਦੀਆਂ ਤੇ ਉਹਨਾਂ ਦੇ ਕੋਲੋਂ ਥੱਲੇ ਸ਼ੀਸ਼ਾ ਵੀ ਨਹੀਂ ਹੁੰਦਾ ਵੀ ਏਸੀ ਦੇ ਵਿੱਚ ਬੈਠੇ ਹੋਣ ਗਰਮੀ ਲੱਗਦੀ ਆ ਪਰ ਧੰਨ ਨੇ ਗੁਰੂ ਦੇ ਪਿਆਰੇ ਜਿਨ੍ਹਾਂ ਦਾ ਇਤਸਾਹ ਇੰਨਾ ਕੀ ਹੈ ਵੀ ਨਾ ਉਹਨਾਂ ਨੂੰ ਗਰਮੀ ਲੱਗਦੀ ਹੈ ਨਾ ਉਹਨਾਂ ਨੂੰ ਥਕਾਵਟ ਹੁੰਦੀ ਹੈ ਵਾਹਿਗੁਰੂ ਵਾਹਿਗੁਰੂ ਕਰਦੇ ਆ ਸਿਮਰਨ ਕਰਦੇ ਆ ਕਦਮ-ਕਦਮ ਨਾਮ ਸਿਮਰਨ ਕਰਦੇ ਆ ਸੰਗਤਾਂ ਉਸ ਆਪਣੇ ਪਰਵਤ ਘਾਰਵਲ ਜਾ ਰਹੀਆਂ ਨੇ ਜੋ 2 ਜੂਨ ਨੂੰ ਅਰਦਾਸ ਕਰਕੇ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਤੋਂ ਸਤਗੁਰਾਂ ਦੇ ਚਰਨਾਂ ਦੇ ਵਿੱਚ ਵੀ ਪਾਤਸ਼ਾਹ ਸ੍ਰੀ ਹੇਮਕੋਨ ਸਾਹਿਬ ਜੇ ਦਰਸ਼ਨ ਦਿਦਾਰੇ ਬਖਸ਼ਿਸ਼ ਕਰਿਓ ਤੇ ਪਾਤਸ਼ਾਹ ਕਿਰਪਾ ਕਰਦੇ ਨੇ ਕਲਗੀਆਂ ਵਾਲਾ ਨਾਲ ਹੀ ਸਾਡੇ ਚੱਲਦਾ ਏ ਕਿਉਂਕਿ ਕੋਈ ਮਾਨ ਵਡਿਆਈ ਨਹੀਂ ਕਿਸੇ ਦੀ ਵੀ ਮੈਂ ਚੱਲ ਰਿਆ ਏ ਜੇ ਤੇ ਕੋਈ ਕਦੇ ਵੀ ਮੈਂ ਚੱਲ ਰਿਆ ਏ ਤੇ ਉਹ 10 ਕਦਮ ਨਹੀਂ ਚੱਲ ਸਕਦਾ ਇਹ ਤੇ ਗੁਰੂ ਪਾਸ ਆਪ ਹੀ ਸੰਗਤਾਂ ਦੇ ਉੱਤੇ ਆਪਣਾ ਮਿਹਰ ਭਿਆਤ ਰੱਖ ਕੇ ਖੜ ਰਹੇ ਨੇ ਤੇ ਗੁਰੂ ਦੀ ਬੜੀ ਬਖਸ਼ਿਸ਼ ਹੈ ਸੰਗਤਾਂ ਤੇ ਬੜੀ ਬਖਸ਼ਿਸ਼ ਹੈ ਗੁਰੂ ਦੀ ਜਿਹੜੀ ਇਹ ਮਾਲਕ ਇਹਨਾਂ ਸੰਗਤਾਂ ਨੂੰ ਆਪਣੇ ਦਰਸ਼ਕ ਦਦਾਰੇ ਕਰਾਉਂਦੇ ਨੇ ਸ੍ਰੀ ਹੇਮਕੋਨ ਸਾਹਿਬ ਜੀ ਦੇ ਜੋ ਬੜਾ ਚਾਹ ਹੁੰਦਾ ਜਿਉਂ-ਜਿਉਂ ਲੱਗੇ ਸ੍ਰੀ ਹੇਮਕੋਨ ਸਾਹਿਬ ਆ ਜਾਂਦਾ ਏ ਤੂੰ ਤੂੰ ਹੀ ਸੰਗਤਾਂ ਦੇ ਵਿੱਚ ਚਾਹ ਉਨਾ ਹੀ ਸੰਗਤਾਂ ਦੇ ਵਿੱਚ ਇਤਸਾਹ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕੋਈ ਠਕਾਵਟ ਨਹੀਂ ਇਹਨਾਂ ਨੂੰ ਖੁਸ਼ੀ ਹੁੰਦੀ ਆ ਵੀ ਗੁਰੂ ਦੇ ਦਵਾਰੇ ਜਾ ਰਹੇ ਆ ਜੋ ਚਲਦੇ ਆ ਚਲਦੇ ਆ ਸੰਗਤਾਂ ਦੇ ਪੈਰਾਂ ਦੇ ਵਿੱਚ ਸਾਲੇ ਵੀ ਪੈ ਜਾਣੇ ਤੇ ਇਹ ਗੁਰੂ ਦੀ ਬਖਸ਼ਿਸ਼ ਹੈ ਵੀ ਨਾ ਸਾਨੂੰ ਉਹਨਾਂ ਸਾਲਿਆਂ ਦੀ ਪਰਵਾਹ ਨਾ ਗਰਮੀ ਦੀ ਪਰਵਾਹ ਨਾ ਸਫਰ ਦੀ ਪਰਵਾਹ ਨਾ ਉੱਤੋਂ ਧੁੱਪ ਦੀ ਪਰਵਾਹ ਕਿਉਂਕਿ ਉੱਤੋਂ ਵੀ ਧੁੱਪ ਤੇ ਥੱਲੋਂ ਵੀ ਸਰਕ ਗਰਮ ਫਿਰ ਵੀ ਗੁਰੂ ਦੀ ਬਖਸ਼ਿਸ਼ ਹੈ ਕਿਉਂ ਕਿਉਂਕਿ ਉਹਦਾ ਨਾਮ ਹੀ ਇੰਨਾ ਠੰਡਾ ਹੈ ਤੇ ਧੁੱਪ ਦੀ ਪਰਵਾਹ ਹੀ ਨਹੀਂ ਹੁੰਨ ਦਿੰਦਾ ਮਾਲ ਕਿਰਪਾ ਕਰੇ ਇਸੇ ਤਰ੍ਹਾਂ ਇਸਕਤ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ ਜੀ ਇਹ 1994 ਸ਼ੁਰੂ ਕੀਤੀ ਸੀ ਸਰਬਾਦੇ ਭਲੇ ਵਾਸਤੇ ਇਹ ਯਾਤਰਾ ਜਿਹੜੀ ਕੀਤੀ ਜਾਂਦੀ ਆ ਕਦਮ ਕਦਮ ਨਾਮ ਸਿਮਰਨ ਕਰਦੇ ਆ ਹੋਇਆ ਜੀ ਤੇ ਇਹਦਾ ਨਿਤਕਰਨ ਯਾਤਰਾ ਦਾ ਜਿਹੜਾ ਹੈਗਾ ਉਹ ਰਾਤ ਸੰਗਤ 12:00 ਵਜੇ ਉੱਠਦੀ ਆ 1:30 ਵਜੇ ਤੱਕ ਇਸ਼ਨਾਨ ਕਰਕੇ ਜੋ ਤਿਆਰ ਹੁੰਦੇ ਆ 1:30 ਵਜੇ ਤੱਕ ਹਲਵਾਈ ਆਪਣੇ ਨਾਲ ਹੁੰਦੇ ਨੇ ਉਹ ਨਾਸ਼ਤਾ ਤਿਆਰ ਕਰਦੇ ਨੇ ਨਾਸ਼ਤਾ ਤਿਆਰ ਕਰਕੇ 2 ਵਜੇ ਸੰਗਤ ਮੀਂ ਚਖੜ ਨੇਰੀ ਜਿਓ ਵੀ ਆਪਣਾ ਚੱਲ ਬਣਾਉਂਦਾ ਜੀ 2 ਵੇ ਚੱਲ ਕੇ 1.5 ਘੰਟੇ ਤੱਕ ਸਤਨਾਮ ਵਾਹਿਗੁਰਦਾਨ ਨਰੋਲ ਜਾਪ ਕਰਨਾ ਉਸ ਤੋਂ ਬਾਅਦ ਮਤਨੇ ਪਾਣੀਆਂ ਦੇ ਪਾਠ ਜਿਹੜੇ ਸ਼ੁਰੂ ਹੋ ਜਾਂਦੇ ਨੇ ਉਸ ਤੋਂ ਬਾਅਦ ਹਲਵਾਈ ਜਿਹੜੇ ਆਪਣਾ ਹੈਵੀ ਨਾਸ਼ਤਾ ਪਿੱਛੇ ਲੈ ਕੇ ਆਉਂਦੇ ਨੇ ਤੇ ਇਸ ਸਮੇਂ ਮਤਲਬ ਆਪਾਂ ਨਾਸ਼ਾ ਛੱਡ ਕੇ ਅੱਗੋਂ ਚੱਲ ਪੈਂਦੇ ਆ ਸਾਦੀ ਵਾਰ ਦੇ ਕੀਰਤਨ ਹੋਰ ਕਥਾ ਵਿਚਾਰਾ ਜੋ ਵੀ ਮਤਲਬ ਸੰਗਤ ਨੂੰ ਠੀਕ ਆਉਂਦਾ ਤੇ ਇਸ ਵਾਰ ਕਰਨਾ ਕਰਦਾ ਅਸੀਂ 10 11 ਵਜੇ ਤੱਕ ਆਪਣਾ 22 24 ਕਿਲੋਮੀਟਰ ਸਫਲਤਾ ਕਰੀਦਾ ਦੁਪਹਿਰ ਨੂੰ ਸਾਡੀ ਰੈਸਟ ਹੁੰਦੀ ਆ ਥੋੜੀ ਜਿਹੀ 3 ਵਜੇ ਤੱਕ ਸੰਗਤਾਂ ਨੂੰ ਪਸੀਨਾ ਆਉਣਗਾ ਗਰਮੀ ਦੇ ਵਿੱਚ ਕੱਪੜੇ ਕੁਪੜੇ ਦਾ ਸੋਚੇ ਹੋਣਾ ਆਪਣਾ ਦੋਣ ਹੁੰਦਾ ਨਾ ਕੇ ਅਰੈਸਟ ਕਰਕੇ 3 ਵਜੇ ਆਪਾਂ ਫਿਰ ਚੱਲ ਪੈਂਦੇ ਚੱਲਦੇ ਆਈ ਸੁਖਮੀ ਸਾਹਿਬ ਦੇ ਪਾਰਲੇ ਫਿਰ ਆਰੰਭ ਹੋ ਜਾਂਦੇ ਨੇ ਸੰਗਤ ਰੂਪ ਦੇ ਵਿੱਚ ਤੇ ਉਸ ਤਰ੍ਹਾਂ ਹੀ ਸ਼ਾਮ ਨੂੰ ਰਹਿਲਾ ਸਾਫ ਕਰਕੇ ਸੰਗਤ ਜਿਹੜੀ ਰਾਤ ਕੋਈ 7 7:30 8 ਵਜੇ ਤੱਕ ਬੰਨੇ ਆਪਣੇ ਪੁਲਾ ਦੇ ਪਹੁੰਚ ਜਾਈ ਚਾਰ ਇੰਦਾ ਇੰਤਜ਼ਾਰ ਰਹਿਦਾ ਵਾ ਫਿਰ 2 ਜੂਨ ਦਾ ਸੰਗਤ ਇਹ ਦੇ ਵੇਖਿਆ ਮਾਂਦਾ ਜੇ ਹੁਣ ਤੁਸੀਂ ਹਸਾ ਲਓ ਵੀ ਇਨੀ ਗਰਮੀ ਵਿੱਚ ਘਰੋਂ ਨਿਕਲਣਗਾ ਕਹਿੰਦਾ ਸੰਗਤਾਂ ਦੇਖੋ ਮੱਲ ਕਿਰਪਾਈ ਸਾਰੀ ਚੜੀ ਆ ਕੋਸ ਤੇ ਇਥੋਂ ਮਤਲਬ ਜਿਹੜਾ ਅਗੇ ਗਏ ਜਦੋਂ ਕੋਨਾਂ ਨੂੰ ਮਨ ਲੈ ਰਾਤ ਨੂੰ ਮਨ ਆਪਣਾ ਲਾਗੀ ਜਾ ਕੇ ਘਰ ਵਿੱਚ ਜੋ ਹੋਉਂਦੇ ਜਾਂ ਕਈ ਕੰਮ ਨੂੰ ਜੁਰੀ ਕੰਮ ਦਸਾਂਗੇ ਜੜੀ ਲਗਭਗ 100 700 ਦੀ ਜੜੀ ਉਹ ਉੱਥੇ ਜੜੀ ਆ ਜਦੋਂ ਦਰਸ਼ਨ ਕਰਨ ਦੇ ਜਾਂਦੇ ਪਹੁੰਚਦੀ ਹੈ ਇਸ ਤੋਂ ਬਾਅਦ ਸਾਨੂੰ ਸੰਗਤ ਜੜੀ ਖੰਦੀ ਪ੍ਰੋਬਲਮ ਖੜੀ ਹੁੰਦੀ ਹੈ ਕਿਉਂਕਿ ਉਹ ਪਹਾੜਾਂ ਦੇ ਵਿੱਚ ਜਗਾ ਜੜੀ ਬਹੁਤ ਘੱਟ ਮਿਲਦੀ ਹੈ ਰਹਿਣ ਵਾਸਤੇ ਜਗਾ ਚਾਹੀਦੀ ਚਾਹੀਦੀ ਹਨ ਗਰਮੀ ਮੌਸਮ ਦਾ ਆਵਾਗ ਚਿਪੜਾ ਹੋ ਜਾਂ ਜਾਂ ਹੋਰ ਸੰਕਟ ਮਿਲਦੀ ਹੈ ਉਹਨਾਂ ਚ ਉਹ ਵੇਚੀ ਕੀਤੇ ਹੱਸੋ ਮੈਂ ਤੁਹਾਨੂੰ ਤਾਂ ਨਹੀਂ ਗੁਰੂ ਮਾਰਦਾ ਸ਼ੁਕਰਾਨੇ ਕਰਦੇ ਸੇਵਾ ਕਰਾ ਗੁਰੂ ਦੀ ਕਿਰਪਾ ਕੀ ਥੀਏ ਸੰਗਤ ਦੇ ਦਰਸ਼ਨ ਹੋਏ ਨੇ ਉਹਨਾਂ ਨੂੰ ਗੁਰੂ ਮਹਾਰਾਜ ਦੇ ਦਰਸ਼ਨ ਹੋਏ ਨੇ ਇਹਨਾਂ ਸਮਝਦੇ ਮੈਂ ਆਪਣੇ ਉਹੜ ਭਾਗੀ ਸਮਝਦੇ ਨੇ ਜੀ ਉਹਦੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜਿਹੜੀ ਸੰਗਤ ਡੇਰਾ ਬਾਬਾ ਨਾਲ 2 ਜੂਨ ਨੂੰ ਜਿਹੜੀ ਪੈਦਲ ਜਾਤਾ ਆਰੰਭ ਹੋਈ ਸੀ ਅੱਜ 10 ਦੇ ਗ੍ਰਹਿ ਵਿਖੇ ਬਟਾਲੇ ਪਹੁੰਚੀ ਏ ਅਸੀਂ ਬੜਾ ਖੁਸ਼ ਹਾਂ ਪਰਿਵਾਰ ਵਾਂ ਵੀ ਇਹ ਸੰਗਤ ਦੇ ਦਰਸ਼ਨ ਕਰਕੇ ਸਾਨੂੰ ਬੜੀ ਖੁਸ਼ੀ ਹੋਈ ਏ ਇਹਨਾਂ ਦੀ ਜਿੰਨੇ ਵੀ ਜੋਗੇ ਸੇਵਾ ਕੀਤੀ ਏ ਗਾਹ ਤੁਸੀਂ ਵੇਖ ਲਓ ਜਿੰਨਾ ਜਿੰਨਾ ਗਾਂ ਜਾਣਾ ਓਨੇ ਓਨੇ ਵੱਡੇ ਕਾਫਲੇ ਬੰਦੇ ਜਾਂਦੇ ਨੇ ਡਾਕਟਰ ਗੁਰਦੇਵ ਸਿੰਘ ਉਹਨਾਂ ਦਾ ਬਹੁਤ ਤਗੜਾ ਉਪਰਾਲਾ ਵਾ ਜਿਹੜੀ ਸੰਗਤ ਨੂੰ ਇੰਨਾ ਲੈ ਕੇ ਉਪਸ਼ਾਹ ਕੀਤਾ ਤੇ ਬਚਾਲੇ ਦੇ ਵਿੱਚ ਇੱਕ ਨਹੀਂ ਅਨੇਕਾਂ ਥਾਵਾਂ ਤੇ ਇਹਨਾਂ ਦਾ ਪੜਵਾ ਸਵਾਗਤ ਹੋਣਾ ਵਾ ਮੈਂ ਆਪਣੇ ਵੱਲੋਂ ਇਹਨਾਂ ਨੂੰ ਦਿਲ ਦੀਆਂ ਗਰਾਈਆਂ ਤੋਂ ਜੀ ਆਇਆਂ ਕਹਿੰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਇਹ ਜਿਹੜੀ ਪੈਦਲ ਯਾਤਰਾ ਦਸਵੇਂ ਪਾਤਸ਼ਾਹ ਨੇ ਪਿਛਲੇ ਜਨਮ ਵਿੱਚ ਉੱਥੇ ਤਪ ਕੀਤਾ ਜਿੰਨੇ ਵੀ ਦੇਵੀ ਦੇਵਤੇ ਪੀਰ ਪਗੰਬਰ ਆਏ ਨੇ ਉਹਨਾਂ ਨੇ ਆਪਣੀ ਕਹਾਣੀ ਆਪ ਨੇ ਲਿਖੀ ਕੇਵਲ ਦਸਵੇਂ ਪਾਤਸ਼ਾਹ ਹੋਏ ਨੇ ਜਿਨ੍ਹਾਂ ਨੇ ਆਪਣੀ ਕਹਾਣੀ ਸੰਸਾਰ ਤੇ ਆਉਣ ਦੀ ਆਪ ਲਿਖੀ ਹੈ ਆਪ ਕਿਰਪਾ ਕਰਦੇ ਨੇ ਹੇਮਕੁੰਟ ਪਰਬਤ ਹੈ ਜਹਾਂ ਸਪਤ ਸਿਰੰਗ ਸੋਬਤ ਹੈ ਤਹਾਂ ਤੈ ਹਮ ਅਦਕ ਤਪੱਸਿਆ ਸਾਦੀ ਮਹਾਕਾਲ ਕਾਲ ਕਾ ਅਰਾਧੀ ਉਹ ਆਪਣੀ ਵੀ ਗੱਲ ਕਰਦੇ ਨੇ ਪੰਡ ਰਾਗ ਜਹ ਜੋਗ ਕਮਾਵਾ ਉਥੇ ਪਾਂਡਵਾ ਨੇ ਵੀ ਕਦੇ ਜੋਗ ਕਮਾਇਆ ਪ੍ਰਮਾਤਮਾ ਦਾ ਜਦੋਂ ਆਪਾਂ ਉਥੇ ਜਾਣਾ ਹੈ ਉਥੇ ਸਾਨੂੰ ਇਹੀ ਉਤਸ਼ਾਹ ਮਿਲਦਾ ਹੈ ਪਈ ਇੱਥੇ ਪ੍ਰਮਾਤਮਾ ਦਾ ਨਾਮ ਲਈਏ ਤੇ ਜੇ ਜਾ ਕੇ ਆਪਾਂ ਆ ਗਏ ਤੇ ਪ੍ਰਮਾਤਮਾ ਦਾ ਨਾਮ ਲਿਆ ਫੇਰ ਨਹੀਂ ਕੋਈ ਫਰਕ ਇੱਕ ਤੇ ਮਾਰੇ ਲਿਖਤੀ ਤੌਰ ਤੇ ਸਾਨੂੰ ਇਹਨੇ ਇਹ ਆ ਮੋਰ ਆ ਗਿਆ ਸੁਣੋ ਰੇ ਪਿਆਰੇ ਬਿਨਾ ਤੇਗ ਕੇ ਸੰਦਿਓ ਆਨੰਦਦਾਰੇ ਜਿਹੋ ਜਿਹਾ ਸਾਨੂੰ ਰੂਪ ਪਰਮਾਤਮਾ ਨੇ ਦਿੱਤਾ ਨਾ ਉਹੋ ਜੇ ਬੰਦੇ ਨੂੰ ਚੰਗਾ ਲੱਗੇ ਕਿਉਂਕਿ ਕੋਈ ਕਿਸੇ ਦਾ ਧਰਮ ਨਹੀਂ ਕੋਈ ਕਿਸੇ ਦਾ ਨਹੀਂ ਜਦੋਂ ਮਾਤਾ ਦੇ ਪੇਟ ਚੋਂ ਹੁੰਨੇ ਆ ਸਾਰੇ ਜੈਸੀ ਉਪਜਾਏ ਪੇਟ ਤੇ ਪਰਮਾਤਮਾ ਦੇ ਤੈਸੀ ਨਿਭਹਿ ਓੜ ਹੀਰਾ ਕਿਸ ਕਾ ਬਪੜਾ ਪੁਜੇ ਨਾ ਰਤਨ ਕਰੋੜ ਇਸ ਕਰਕੇ ਸਾਨੂੰ ਉਥੋਂ ਜਾ ਕੇ ਇਤਸਾਹ ਮਿਲਦਾ ਪਈ ਅਸੀਂ ਜਾ ਕੇ ਜਦੋਂ ਮਹਾਰਾਜ ਕਹਿੰਦੇ ਨੇ ਇਹ ਵਿਦ ਕਰਤ ਤਪੱਸਿਆ ਪਿਓ ਦੁਆਤੇ ਇੱਕ ਰੂਪ ਹੋਏ ਗਿਓ ਜਿਵੇਂ ਹੁਣ ਤੁਹਾਡੇ ਤੇ ਪਰਮਾਤਮਾ 'ਚ ਫਰਕ ਹੈ ਸਾਡੇ 'ਚ ਉਹਦਾ ਪਰਮਾਤਮਾ ਦਾ ਨਾਮ ਜਪਦੇ ਜਪਦੇ ਆਪਾਂ ਇੱਕ ਹੋਣਾ ਹੈ ਇਸ ਕਰਕੇ ਉਥੋਂ ਸਾਨੂੰ ਜਾ ਕੇ ਇਤਸਾਹ ਮਿਲਦਾ ਹੈ ਲੁਧਿਆਣਾ ਲਾਈਵ ਲਈ ਸੁਰਿੰਦਰ ਸੋਨੀ ਦੀ ਰਿਪੋਰਟ